ਰਾਜੇਵਾਲ ਸਾਹਿਬ ਪਹੁੰਚੇ ਹੋ ਅੰਤਿਮ ਸੰਸਕਾਰ ਤੇ, ਕਿਵੇਂ ਦੇਖਦੇ ਹੋ ਕਿ ਘਾਟਾ ਪਿਆ ਪਰਿਵਾਰ ਨੂੰ, ਸੰਸਾਰ ਨੂੰ ਤੇ ਪੰਜਾਬੀ ਜਗਤ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਨਿਹਾਇਤ ਸ਼ਰੀਫ ਪੋਲੀਟੀਸ਼ੀਅਨ ਸੀ ਤੇ ਅੱਜ ਇਦਾਂ ਦੇ ਪੋਲੀਟੀਸ਼ੀਅਨ ਲੱਭਦੇ ਨਹੀਂ। ਬਹੁਤ ਵੱਡਾ ਘਾਟਾ ਹੈ ਪੰਜਾਬ ਦੇ ਲੋਕਾਂ ਨੂੰ। ਅੱਜ ਇਸ ਤਰ੍ਹਾਂ ਲੋਕ ਆ ਰਹੇ ਨੇ ਉਹਨਾਂ ਦੇ ਸਤਿਕਾਰ 'ਚ, ਥਾਂ ਥਾਂ ਰਾਹਾਂ 'ਚ ਖੜ੍ਹੇ ਨੇ, ਇਹਦਾ ਸਬੂਤ ਹੈ ਲੋਕ ਮਹਿਸੂਸ ਕਰਦੇ ਨੇ ਘਾਟ ਉਹਨਾਂ ਦੀ।
ਤੁਹਾਡੇ ਨਾਲ ਸਫ਼ਰ ਰਿਹਾ ਉਹ, ਤੁਹਾਡੇ ਨਾਲ ਤੁਸੀਂ ਮਿਲਦੇ ਜੁਲਦੇ ਰਹੇ ਹੋ, ਕਿਸ ਤਰ੍ਹਾਂ ਦਾ ਸੁਭਾਅ ਉਹਨਾਂ ਦਾ?
ਮੇਰੇ ਨਾਲ ਬਹੁਤ ਵਧੀਆ, ਮੈਨੂੰ ਤਾਂ ਛੋਟੇ ਭਰਾਵਾਂ ਵਾਂਗੂ ਟਰੀਟ ਕਰਿਆ ਕਰਦੇ ਸੀ। ਤੇ ਔਰ ਮੇਰੇ ਵਾਸਤੇ ਤਾਂ ਜਦੋਂ ਮੈਂਬਰ ਪਾਰਲੀਮੈਂਟ ਸੀ, ਮਿਨਿਸਟਰ ਸੀ, ਜੇ ਉੱਥੇ ਨਾ ਵੀ ਹੋਣ ਮੇਰੇ ਵਾਸਤੇ ਉਹਨਾਂ ਨੇ ਕਿਹਾ ਹੁੰਦਾ ਸੀ ਇਹ ਆਵੇ, ਇਹਦੇ 10 ਬੰਦੇ ਆਉਣ, ਇਹਨੂੰ ਮੇਰੇ ਵਾਲੇ ਡਰਾਇੰਗ ਰੂਮ ਦੇ ਕੋਲ ਪਾਉਣਾ ਇਹਨੂੰ। ਤੇ ਬਹੁਤ ਵਧੀਆ ਰਿਲੇਸ਼ਨ ਰਹੇ ਸਾਡੇ, ਪਰ ਐਜ਼ ਏ ਹੋਲ ਬਹੁਤ ਨਿਹਾਇਤ ਸ਼ਰੀਫ ਪੋਲੀਟੀਸ਼ੀਅਨ ਸੀ। ਇੱਦਾਂ ਦੇ ਪੋਲੀਟੀਸ਼ੀਅਨ ਇਸ ਕੈਟਾਗਰੀ ਦੇ ਅਜੇ ਹੁਣ ਖਤਮ ਹੁੰਦੇ ਜਾਂਦੇ ਨੇ, ਹੈ ਨਹੀਂ।
ਇਸ ਤਰ੍ਹਾਂ ਦੇ ਸਿਆਣੇ ਤੇ ਸੂਝਵਾਨ ਪੋਲੀਟੀਸ਼ਨ ਦਾ ਚਲੇ ਜਾਣਾ ਇੱਕ ਕਹਿ ਲਈਏ ਕਿ ਪੰਜਾਬ ਦੀ ਰਾਜਨੀਤੀ ਦਾ ਵੱਡਾ ਘਾਟਾ, ਕਿਉਂਕਿ ਬਹੁਤ ਹੀ ਸੂਝਵਾਨ ਠੰਡੇ ਸੁਭਾਅ ਦੇ ਲੀਡਰ ਜਿਵੇਂ ਬਾਦਲ ਸਾਹਿਬ ਸੀਗੇ ਉਵੇਂ ਸੀਗੇ। ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੇ ਅੱਜ ਦੇ ਪੋਲੀਟੀਸ਼ੀਅਨ ਨੇ ਉਹਨਾਂ ਨੂੰ ਸਿੱਖਣਾ ਚਾਹੀਦਾ। ਇਹ ਸਾਡੀ ਵਿਰਾਸਤ ਸੀ। ਇਹ ਜਿਹੜੇ ਪੁਰਾਣੇ ਪੋਲੀਟੀਸ਼ੀਅਨ ਸੀ ਨਾ, ਜਿਹੜੇ ਵਿਛੜਦੇ ਜਾ ਰਹੇ ਨੇ ਸਾਡੇ ਕੋਲੋਂ, ਸਾਡੇ ਢੀਂਡਸਾ ਵਰਗੇ ਪੋਲੀਟੀਸ਼ੀਅਨ ਤਾਂ ਲੱਭਦੇ ਨਹੀਂ ਨਾ ਕਿਤੇ।
ਧੰਨਵਾਦ ਜੀ।
ਬਹੁਤ ਮਿਹਰਬਾਨੀ।